ਪੈਰਿਸ ਓਲੰਪਿਕ ਖੇਡਾਂ ਤੇ ਇੱਕ ਨਜ਼ਰ। ਪੈਰਿਸ ਓਲੰਪਿਕ 'ਚ ਹਾਕੀ ਦੇ ਪੂਲ ਬੀ ਦੇ ਇੱਕ ਮੁਕਾਬਲੇ 'ਚ ਭਾਰਤ ਅਤੇ ਅਰਜਨਟੀਨਾ ਵਿਚਾਲੇ ਖੇਡਿਆ ਗਿਆ ਮੁਕਾਬਲਾ ਇੱਕ ਇੱਕ ਗੋਲ ਨਾਲ ਬਰਾਬਰ ਰਿਹਾ। ਪਹਿਲੇ ਅੱਧ ਵਿੱਚ ਅਰਜਨਟੀਨਾ ਨੇ ਭਾਰਤ ਤੇ ਇੱਕ ਗੋਲ ਦੀ ਅਗੇਤ ਬਣਾ ਲਈ ਸੀ। ਅਰਜਨਟੀਨਾ ਲਈ ਲੁਕਾਸ ਮਾਰਟੀਨੇਜ਼ ਨੇ ਬਾਈਵੇਂ ਮਿੰਟ 'ਚ ਗੋਲ ਕੀਤਾ। ਮੈਚ ਖਤਮ ਹੋਣ ਦੀ ਅੰਤਿਮ ਸੀਟੀ ਵੱਜਣ ਤੋਂ ਪਹਿਲਾਂ ਭਾਰਤ ਨੇ ਮਿਲੇ ਪੈਨਲਟੀ ਕਾਰਨਰ ਤੇ ਕਪਤਾਨ ਹਰਪ੍ਰੀਤ ਸਿੰਘ ਨੇ ਗੋਲ ਕਰਕੇ ਸਕੋਰ ਬਰਾਬਰੀ ਤੇ ਲੈ ਆਂਦਾ। ਭਾਰਤ ਹੁਣ ਤੱਕ ਪੈਰਿਸ ਉਲੰਪਿਕ ਹਾਕੀ 'ਚ ਅਜੇਤੂ ਚੱਲ ਰਿਹਾ ਤੇ ਭਾਰਤ ਦਾ ਅਗਲਾ ਮੁਕਾਬਲਾ ਅੱਜ ਆਇਰਲੈਂਡ ਨਾਲ ਹੋਵੇਗਾ। ਭਾਰਤ ਨੇ ਆਪਣੇ ਪਹਿਲੇ ਮੈਚ ਵਿੱਚ ਨਿਊਜ਼ੀਲੈਂਡ ਨੂੰ ਤਿੰਨ ਦੋ ਨਾਲ ਹਰਾਇਆ ਸੀ। ਦੂਜੇ ਪਾਸੇ ਬੈਡਮਿੰਟਨ ਪੁਰਸ਼ ਸਿੰਗਲਜ਼ ਵਿੱਚ ਲਕਸ਼ੇ ਸੇਨ ਨੇ ਕੱਲ੍ਹ ਗਰੁੱਪ ਮੈਚ ਵਿੱਚ ਬੈਲਜੀਅਮ ਦੇ ਜੂਲੀਅਨ ਕੇਰਾਗੀ ਨੂੰ ਹਰਾ ਕੇ ਜਿੱਤ ਦਰਜ ਕੀਤੀ। ਇਸ ਦੇ ਨਾਲ ਹੀ ਮਹਿਲਾ ਡਬਲਜ਼ ਦੇ ਗਰੁੱਪ ਪੜਾਅ ਵਿੱਚ ਅਸ਼ਵਨੀ ਪੋਨੱਪਾ ਅਤੇ ਤਨੀਸ਼ਾ ਦੀ ਜੋੜੀ ਲਗਾਤਾਰ ਦੂਜੀ ਵਾਰ ਹਾਰ ਗਈ। ਤੀਰਅੰਦਾਜ਼ੀ ਅਤੇ ਨਿਸ਼ਾਨੇਬਾਜ਼ੀ 'ਚ ਤਗਮੇ ਮਿਲਣ ਦੀ ਉਮੀਦ ਸੀ, ਪਰ ਨਿਰਾਸ਼ਾ ਹੀ ਹੱਥ ਲੱਗੀ ਹੈ। ਤੀਰਅੰਦਾਜ਼ੀ 'ਚ ਪੁਰਸ਼ਾਂ ਦੀ ਰਿਕਰਵ ਟੀਮ ਦੇ ਕੁਆਟਰ ਫਾਈਨਲ ਮੈਚ ਵਿੱਚ ਤਰੁਣਦੀਪ ਰਾਏ, ਧੀਰਜ ਬੋਮਦੇਵਰਾ ਅਤੇ ਪ੍ਰਵੀਨ ਜਾਦਵ ਦੀ ਤਿੱਕੜੀ ਤੁਰਕੀ ਦੀ ਟੀਮ ਤੋਂ ਦੋ ਛੇ ਨਾਲ ਹਾਰ ਗਈ। ਸ਼ੂਟਿੰਗ 'ਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਦੀ ਜੋੜੀ ਨੇ ਦਸ metre air pistol mixed team event ਦੇ ਕਾਂਸੀ ਤਗਮੇ ਦੇ ਫਾਈਨਲ ਮੈਚ ਲਈ ਕੁਆਲੀਫਾਈ ਕੀਤਾ। ਅੱਜ ਉਹਨਾਂ ਦਾ ਸਾਹਮਣਾ ਦੱਖਣੀ ਕੋਰੀਆ ਦੀ ਟੀਮ ਨਾਲ ਹੋਵੇਗਾ। ਰਮਿਤਾ ਜਿੰਦਲ ਔਰਤਾਂ ਦੇ ਦਸ ਮੀਟਰ ਏਅਰ ਰਾਈਫਲ ਫਾਈਨਲ ਸੱਤਵੇਂ ਅਤੇ ਅਰਜੁਨ ਅਰਜੁਨਾ ਬਬੂਟਾ ਪੁਰਸ਼ਾਂ ਦੀ ਦਸ ਮੀਟਰ ਏਅਰ ਰਾਈਫਲ ਫਾਈਨਲ ਵਿੱਚ ਚੌਥੇ ਸਥਾਨ ਤੇ ਰਹੇ।